ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤਾਂ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ election2024 ਦੀਆਂ ਤਿਆਰੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਤੇ ਜਿੰਨੇ ਵੀ ਰਾਜਨੀਤਿਕ ਖਿਡਾਰੀ ਆ, ਪੂਰੀ ਕਮਰ ਕੱਸ ਕੇ ਮੈਦਾਨ ਦੇ ਵਿੱਚ ਪੂਰੀ ਤਰ੍ਹਾਂ ਉਤਰੇ ਹੋਏ ਨੇ। ਹਰ ਕੋਈ ਇਹ ਸੋਚ ਲੈ ਕੇ ਨਿਕਲਿਆ ਕਿ ਇਸ ਵਾਰ ਜਲੰਧਰ ਦੀ ਹੋਟ ਸੀਟ ਮੈਂ ਲੈ ਕੇ ਜਾਣੀ ਹੈ, ਕੋਈ ਕਹਿੰਦਾ ਮੈਂ ਲੈ ਕੇ ਜਾਣੀ ਹੈ। ਤੇ ਹੁਣ ਇੱਥੋਂ ਆਪਾਂ ਰੁੱਖ ਮੋੜਦੇ ਹਾਂ ਥੋੜ੍ਹਾ ਜਿਹਾ, ਰਾਜਨੀਤੀ ਤੋਂ ਹਟ ਕੇ ਗੱਲ ਕਰਦੇ ਹਾਂ ਫੱਕਰਾਂ ਦੀ, ਫਕੀਰਾਂ ਦੀ, ਕਿਉਂਕਿ ਫਕੀਰਾਂ ਦਾ ਅੱਜ ਜਿਹੜਾ ਮੈਂ ਮੈਟਰ ਵਿੱਚ ਲੈ ਕੇ ਆਇਆ, ਇੱਥੋਂ ਤੁਸੀਂ ਸਮਝਣਾ ਕਿ ਮੈਂ ਕਿਸ ਫਕੀਰ ਬਾਰੇ, ਕਿਸ ਫੱਕਰ ਬਾਰੇ ਗੱਲ ਕਰ ਰਿਹਾ। ਕਹਿੰਦੇ ਆ ਕਿ ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਤੇ ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਸੱਚ ਹੈ, ਸੋਚ ਬਿਲਕੁਲ ਕਿ ਵਾਕਈ ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ ਹੈ। ਫੱਕਰਾਂ ਦਾ ਸੁਣਿਆ ਸੀ ਕਿ ਫੱਕਰ ਫ਼ਰਿਆਦ ਕਰਦੇ ਨੇ, ਇਬਾਦਤ ਕਰਦੇ ਨੇ, ਪਰਮਾਤਮਾ ਦਾ ਨਾਮ ਲੈਂਦੇ ਨੇ ਤੇ ਉਹਨਾਂ ਨੂੰ ਕੋਈ ਲੈਣ ਦੇਣ ਨਹੀਂ ਹੁੰਦਾ, ਬਹੁਤ ਸ਼ਾਂਤ ਹੁੰਦੇ ਨੇ। ਤੇ ਉਹਨਾਂ ਦੀ ਇੱਕੋ ਹੀ ਹੁੰਦੀ ਹੈ ਕਿ ਰੋਟੀ ਮਿਲ ਜਾਵੇ ਖਾ ਲੈਣੀ ਹੈ, ਨਾ ਮਿਲੇ ਤਾਂ ਵੀ ਕੋਈ ਗੱਲ ਨਹੀਂ। ਪਰ ਉਹ ਘਰਾਂ ਵਿੱਚ ਜਾ ਕੇ ਉਹ ਰੋਟੀ ਵੀ ਮੰਗਣ ਜਾਂਦੇ ਰਹੇ ਨੇ। ਫੱਕਰ ਰੋਟੀ ਮੰਗਦੇ ਸੀ ਕਿਸੇ ਟਾਈਮ ਤੇ, ਤੇ ਲੋਕਾਂ ਲਈ ਫ਼ਰਿਆਦ ਮੰਗਦੇ ਸੀ। ਪਰ ਇੱਕ ਪੰਜਾਬ ਦੇ ਵਿੱਚ ਇੱਕ ਐਸਾ ਫੱਕਰ ਆਇਆ ਹੈ ਕਿ ਜਿਹੜਾ ਰੋਟੀ ਤੇ ਖੈਰ ਘੱਟ ਦੀ ਗੱਲ ਹੀ ਦੂਰ ਦੀ ਹੈ, ਰੋਟੀ ਤਾਂ ਮੰਗਦਾ ਹੀ ਨਹੀਂ, ਵੋਟਾਂ ਮੰਗ ਰਿਹਾ ਹੈ। ਔਰ ਵੋਟਾਂ ਕਿਹੜਾ ਫੱਕਰ ਮੰਗ ਰਿਹਾ ਹੈ? ਫੱਕਰਾਂ ਦਾ ਕੰਮ ਹੈ ਸਿਰਫ ਆਪਣਾ ਸ਼ਾਂਤੀ ਦੇ ਨਾਲ ਰਹਿਣਾ, ਲੋਕਾਂ ਬਾਰੇ ਚੰਗਾ ਸੋਚਣਾ, ਮਨ ਸ਼ਾਂਤ ਹੋ ਜਾਂਦਾ ਹੈ। ਤੇ ਉਹ ਫੱਕਰ ਇੱਕ, ਤੁਸੀਂ ਹੁਣ ਅੰਦਾਜ਼ਾ ਲਾਣਾ ਮੈਂ ਕਿਹੜੇ ਫੱਕਰ ਦੀ ਗੱਲ ਕਰ ਰਿਹਾ। ਗੱਲ ਤਾਂ ਉਹ ਫੱਕਰ ਕਰਦਾ ਹੈ ਕਿ ਮੈਂ ਬਿਲਕੁਲ ਸ਼ਾਂਤ ਹਾਂ, ਮੈਨੂੰ ਕਿਸੇ ਚੀਜ਼ ਦੀ ਕੋਈ ਇੱਛਾ ਨਹੀਂ, ਤੇ ਪਰ ਫਿਰ ਵੀ ਕਿਤੇ ਨਾ ਕਿਤੇ ਮਨ ਜਿਹੜਾ ਉਸ ਫੱਕਰ ਦਾ ਭਟਕਿਆ ਹੋਇਆ ਹੈ, ਮਨ ਨੂੰ ਸ਼ਾਂਤੀ ਨਹੀਂ ਮਿਲਦੀ ਤੇ ਘਰ ਘਰ ਵੋਟਾਂ ਮੰਗਣ ਵਾਸਤੇ ਹੱਥ ਜੋੜਦਾ, ਮਿੰਨਤਾਂ ਕਰ ਰਿਹਾ ਉਹ ਫੱਕਰ। ਤੇ ਉਹ ਫੱਕਰ ਕਿਹੜਾ ਹੈ? ਤੁਸੀਂ ਮੈਨੂੰ ਆਪਣੇ ਸਾਡੇ ਚੈਨਲ ਦੇ ਵਿੱਚ ਕਮੈਂਟ ਬਾਕਸ ਵਿੱਚ ਆਪਣੇ ਮੈਸੇਜ ਕਰਨੇ ਆ, ਇਹ ਦੇਖਣਾ ਕਿ ਤੁਹਾਡੀ ਸੋਚ, ਇਸ਼ਾਰਾ ਕਿੱਥੇ ਜਾ ਰਿਹਾ ਹੈ। ਤੇ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ ਇਸ ਫੱਕਰ ਦੇ ਉੱਪਰ ਜਾਂ ਕਿਸੇ ਹੋਰ ਲੀਡਰ ਦੇ ਉੱਪਰ। ਤੇ ਤਦ ਤੱਕ ਲਈ ਸ਼ੌਕ ਹੀ ਬਣੂ ਦੀ ਆਗਿਆ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।